ਅੱਜ ਹੁਸਿ਼ਆਰਪੁਰ ਦੇ DC ਦਫਤਰ ਬਾਹਰ ਸਰਕਾਰੀ ਮੁਲਾਜ਼ਮਾਂ ਵੱਲੋਂ ਇਕੱਤਰ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਮੀਡੀਆ ਨਾਲ ਗੱਲਬਾਤ ਦੌਰਾਨ ਸਰਕਾਰੀ ਮੁਲਾਜ਼ਮਾਂ ਨੇ ਕਿਹਾ ਕਿ ਅੱਜ ਮੁਲਾਜ਼ਮ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ 37 ਦਿਨਾਂ ਤੋਂ ਲਗਾਤਾਰ ਹੜਤਾਲ ਤੇ ਚੱਲ ਰਹੇ ਨੇ ਤੇ ਮੁਲਾਜ਼ਮਾਂ ਵੱਲੋਂ ਕਲਮ ਛੋੜ ਅਤੇ ਕੰਪਿਊਟਰ ਬੰਦ ਹੜਤਾਲ ਕੀਤੀ ਜਾ ਰਹੀ ਹੈ, ਪਰੰਤੂ ਆਪਣੇ ਆਪ ਨੂੰ ਪੰਜਾਬ ਦਾ ਹਮਦਰਦੀ ਕਹਾਉਣ ਵਾਲੇ ਮੁੱਖ ਮੰਤਰੀ ਨੂੰ ਮੁਲਾਜ਼ਮਾਂ ਦੀਆਂ ਮੰਗਾਂ ਨਜ਼ਰ ਨਹੀਂ ਆ ਰਹੀਆਂ ਨੇ ਤੇ ਮੁੱਖ ਮੰਤਰੀ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਸਰਕਾਰੀ ਦਫ਼ਤਰਾਂ ਦੀ ਜੋ ਚੈਕਿੰਗ ਕਰ ਰਹੇ ਨੇ, ਉਹ ਸਰਾਸਰ ਡਰਾਮੇਬਾਜ਼ੀ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਜਾਂ ਮੁਲਾਜ਼ਮਾਂ ਨੂੰ ਕੋਈ ਭਰੋਸਾ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਤੇ ਪੰਜਾਬ ਦੇ ਸਮੂਹ ਮੁਲਾਜ਼ਮ ਸਰਕਾਰ ਨੂੰ ਗੋਡਿਆਂ ਭਾਰ ਆਉਣ ਲਈ ਮਜਬੂਰ ਕਰਨਗੇ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਬਿਕਰਮਜੀਤ ਸਿੰਘ ਆਹਲੂਵਾਲੀਆ ਜੀ, ਜ਼ਿਲ੍ਹਾ ਪ੍ਰਧਾਨ ਪੰਜਾਬ ਸਿੱਖਿਆ ਵਿਭਾਗ ਮਿਨਿਸਟਰੀਅਲ ਸਟਾਫ ਜ਼ਿਲ੍ਹਾ ਯੂਨਿਟ ਹੁਸ਼ਿਆਰਪੁਰ ਤੋਂ। ਅੱਜ ਸੈਕਟਰੀਏਟ ਵਿਖੇ ਜਿਹੜਾ ਸਾਡਾ ਪੰਜਾਬ ਮੁਲਾਜ਼ਮ ਆ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਇੱਕ ਸਾਡੇ ਕਲੈਰੀਕਲ ਕਾਮਿਆਂ ਦਾ ਸਮਰਥਨ ਕਰਦੇ ਹੋਏ ਇੱਕ ਰੋਸ ਵਜੋਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਣਾ ਜੀ, ਉਸ ਰੋਸ ਵਜੋਂ ਸਾਰੇ ਇਕੱਠੇ ਹੋਏ ਆ। ਸਰਕਾਰ ਸਾਨੂੰ ਅਣਗੌਲਿਆ ਕਰਦੀ ਆ। ਦੇਖੋ, ਅਸੀਂ 8 ਨਵੰਬਰ 2023 ਤੋਂ ਪੂਰਨ ਤੌਰ ਤੇ ਕਲਮ ਛੋੜ, ਕੰਪਿਊਟਰ ਬੰਦ ਹੜਤਾਲ ਤੇ ਆ। 37ਵੇਂ ਦਿਨ ਅੱਜ ਹੜਤਾਲ ਸਾਡੀ ਜਾਰੀ ਆ, ਪਰ ਸਰਕਾਰ ਦੇ ਕੰਨਾਂ ਤੇ ਆਪਾਂ ਕਹਿ ਸਕਦੇ ਕਿ ਜੂੰ ਤੱਕ ਨਹੀਂ ਸਰਕੀ। ਕੱਲ੍ਹ ਭਗਵੰਤ ਮਾਨ ਸਾਡੇ ਹੁਸ਼ਿਆਰਪੁਰ ਵਿੱਚ ਆਏ, ਤਹਿਸੀਲ ਵਿੱਚ ਆਏ ਸਾਡੇ, ਤੇ ਲੋਕਾਂ ਕੋਲ ਸਮੱਸਿਆ ਪੁੱਛ ਰਹੇ ਸੀ ਕਿ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਆ। ਪਰ ਮੈਂ ਸੀਐਮ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਨੂੰ ਮੁਲਾਜ਼ਮ ਪ੍ਰਤੀ ਨਹੀਂ ਕੋਈ ਦੇਖ ਰਿਹਾ ਕਿ 8 ਤਰੀਕ ਦੇ ਪਿਛਲੇ ਮਹੀਨੇ ਤੋਂ ਹੜਤਾਲ ਤੇ ਆ, ਉਹਨਾਂ ਦੀ ਸਮੱਸਿਆ ਦਾ ਹੱਲ ਤਾਂ ਕਰੋ, ਉਹਨਾਂ ਵੱਲ ਧਿਆਨ ਤਾਂ ਦਿਓ। ਪਰ ਆਮ ਲੋਕਾਂ ਨੂੰ ਪੁੱਛ ਰਿਹਾ ਤੇ ਜਿਹੜਾ ਸਾਡਾ ਮੁਲਾਜ਼ਮ ਆ ਉਹਨਾਂ ਨੂੰ ਅਣਗੌਲਿਆ ਕਰ ਰਹੇ ਆ। ਹਾਂਜੀ ਹਾਂਜੀ, ਸਾਡੇ ਜਿਹੜੇ DC ਦਫ਼ਤਰ ਦੇ ਆ ਸਾਥੀ, ਉਹਨਾਂ ਵੱਲੋਂ ਸ਼ਮੂਲੀਅਤ ਕੀਤੀ ਗਈ, ਪਰ ਉਹਨਾਂ ਨੂੰ ਪਿੱਛੇ ਹੀ ਡੱਕ ਲਿਆ ਗਿਆ, ਰੋਕ ਲਿਆ ਗਿਆ, ਉਹਨਾਂ ਨੂੰ ਮੋਹਰੇ ਨਹੀਂ ਆਉਣ ਦਿੱਤਾ ਗਿਆ। ਇਹ ਸਰਕਾਰ ਲਈ ਬਹੁਤ ਮਾੜੀ ਗੱਲ ਆ ਜੀ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਰਕਾਰ ਹਜੇ ਵੀ ਸਾਡੀ ਜਿਹੜੀਆਂ ਹੱਕੀ ਮੰਗਾਂ ਵਾ ਉਹਦੇ ਵੱਲ ਧਿਆਨ ਦੇ ਦੇਵੇ। ਹਾਂਜੀ।
ਅੱਜ ਅਸੀਂ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ 14 ਤੇ 15 ਤਰੀਕ ਨੂੰ 2 ਦਿਨ ਰੱਖੇ ਸੀਗੇ, ਜਿਹਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕਣ ਦਾ ਪ੍ਰੋਗਰਾਮ ਸੀਗਾ। ਇਹ ਅਰਥੀਆਂ ਇਸ ਕਰਕੇ ਫੂਕੀਆਂ ਜਾ ਰਹੀਆਂ ਕਿ 8 ਨਵੰਬਰ ਤੋਂ ਮਨਿਸਟੀਰੀਅਲ ਮੁਲਾਜ਼ਮ ਜਿਹੜੇ ਨੇ, ਕਲੈਰੀਕਲ ਮੁਲਾਜ਼ਮ ਜਿਹੜੇ ਨੇ, ਉਹ ਲਗਾਤਾਰ ਹੜਤਾਲ ਦੇ ਉੱਤੇ ਨੇ। ਪੈਨ ਡਾਊਨ ਹੈ, ਕੰਪਿਊਟਰ ਬੰਦ ਹੈ ਤੇ ਉਹਨਾਂ ਨੇ ਆਨਲਾਈਨ ਕੰਮ ਬੰਦ ਕੀਤਾ ਹੋਇਆ, ਲਗਾਤਾਰ ਹੜਤਾਲ ਦੇ ਉੱਤੇ ਹੈ। ਜਿਨ੍ਹਾਂ ਮੰਗਾਂ ਨੂੰ ਲੈ ਕੇ ਉਹ ਹੜਤਾਲ ਕਰ ਰਹੇ ਨੇ, ਉਹ ਇਕੱਲੇ ਉਹਨਾਂ ਨਾਲ ਸੰਬੰਧ ਨਹੀਂ ਮੁਲਾਜ਼ਮਾਂ ਦਾ, ਉਹ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧ ਹੈ। ਭਾਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਸਵਾਲ ਹੋਵੇ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦਾ ਸਵਾਲ ਹੋਵੇ ਤੇ ਰੋਕਿਆ ਮਹਿੰਗਾਈ ਭੱਤਾ ਜਾਰੀ ਕਰਨ ਦੀ ਗੱਲ ਹੋਵੇ ਤੇ ਪੇ ਕਮਿਸ਼ਨ ਦੇ ਬਕਾਏ ਦੀ ਗੱਲ ਹੋਵੇ, ਪ੍ਰੋਬੇਸ਼ਨ ਪੀਰੀਅਡ ਖਤਮ ਕਰਾਉਣ ਦੀ ਗੱਲ ਹੋਵੇ, 200 ਰੁਪਈਆ ਜਜ਼ੀਆ ਟੈਕਸ ਵਾਪਸ ਕਰਾਉਣ ਦੀ ਗੱਲ ਹੋਵੇ, ਉਹਨਾਂ ਮੰਗਾਂ ਦੇ ਲਈ ਜਿੱਥੇ ਮਨਿਸਟੀਰੀਅਲ ਸਰਵਿਸ ਯੂਨੀਅਨ ਲਗਾਤਾਰ ਹੜਤਾਲ ਦੇ ਉੱਤੇ ਹੈ, ਉੱਥੇ ਪੰਜਾਬ ਦੇ ਅੰਦਰ ਪੰਜਾਬ ਦਾ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਲਗਾਤਾਰ ਸੰਘਰਸ਼ੀਲ ਹੈ ਤੇ ਉਹਦੇ ਵੱਲੋਂ ਇਸ ਹੜਤਾਲ ਦੇ ਸਮਰਥਨ ਦੇ ਵਿੱਚ ਤੇ ਸਰਕਾਰ ਨੂੰ ਇਸ ਗੱਲਬਾਤ ਲਈ ਮਜਬੂਰ ਕਰਨ ਵਾਸਤੇ ਜਿੱਥੇ ਪਹਿਲਾਂ ਵਿਧਾਇਕਾਂ ਦੇ ਘਰਾਂ ਦੇ ਘਿਰਾਓ ਕੀਤੇ ਗਏ, ਉੱਥੇ ਅੱਜ ਜਿਹੜੀਆਂ ਅਰਥੀਆਂ ਫੂਕੀਆਂ ਗਈਆਂ। ਤੇ ਇਹ ਵੀ ਫੈਸਲਾ ਕੀਤਾ ਗਿਆ ਸਾਂਝੇ ਫਰੰਟ ਵੱਲੋਂ ਵੀ ਆ ਜਨਵਰੀ ਮਹੀਨੇ ਦੇ ਅੰਦਰ 92 ਦੇ 92 ਜਿਹੜੇ ਆਪ ਦੇ ਵਿਧਾਇਕ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ, ਉਹਨਾਂ ਦੇ ਘਰਾਂ ਦੇ ਦਰਾਂ ਦੇ ਮੂਹਰੇ ਧਰਨੇ ਲਾਏ ਜਾਣਗੇ। ਤੇ ਜੇ ਸਰਕਾਰ ਨੇ ਫੇਰ ਵੀ ਕੋਈ ਸਬਕ ਨਾ ਸਿੱਖਿਆ ਤਾਂ ਜਿਹੜਾ ਬਜਟ ਸੈਸ਼ਨ ਆਣਾ ਹੈ, ਉਸ ਬਜਟ ਸੈਸ਼ਨ ਦੇ ਅੰਦਰ ਲਗਾਤਾਰ ਜਿੰਨੇ ਦਿਨ ਬਜਟ ਸੈਸ਼ਨ ਚੱਲੂਗਾ ਤਾਂ ਉਹਦੇ ਮੁਕਾਬਲੇ ਦੇ ਅੰਦਰ ਲਗਾਤਾਰ 5 ਦਿਨ ਜਿਹੜਾ ਚੰਡੀਗੜ੍ਹ ਉੱਥੇ ਧਰਨਾ ਲਾਇਆ ਜਾਊਗਾ, ਜੇ 5 ਦਿਨ ਬਜਟ ਸੈਸ਼ਨ ਚੱਲੂਗਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਅੰਦਰ ਸਾਂਝਾ ਫਰੰਟ ਤੇ ਨਾਲ ਮਨਿਸਟਰੀਅਲ ਸਰਵਿਸ ਯੂਨੀਅਨ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਅਸੀਂ ਅਹਿਦ ਕਰਾਂਗੇ। ਇਹਨਾਂ ਸ਼ਬਦਾਂ ਧੰਨਵਾਦ।